ਨੀਟੂ ਹੈ ਜਾਂ ਨੀਟੂ, ਮੈਨੂੰ I don't know, ਬਹੁਤਾ ਨਹੀਂ ਪਤਾ ਮੈਨੂੰ ਉਹਦਾ। ਪਿੰਡ ਉਹਦਾ ਲੋ ਸਿੰਬਲੀ ਹੈ। ਉਹਦੇ ਸ਼ੈੱਡ ਦੇ ਵਿੱਚ ਸਭ ਤੋਂ ਪਹਿਲਾਂ ਟਰਾਲੀਆਂ ਜਿਹੜੀਆਂ ਉਹਦੇ ਸ਼ੈੱਡ ਚੋਂ ਮਿਲੀਆਂ। ਉਹਦਾ ਸਬੰਧ ਜਿਹੜਾ congress ਸਰਕਾਰ ਦੇ ਨਾਲ ਸੀ। ਇਹ ਮੁੰਡਾ ਸੀਗਾ ਸਭ ਤੋਂ ਪਹਿਲਾਂ ਜਿਹੜਾ ਸੀ, ਇਹਦੇ ਗਡਾਊਨ ਚੋਂ, ਇਹਦੇ ਸ਼ੈੱਡ ਚੋਂ ਮਿਲੀਆਂ। ਇਸ ਦਾ ਕੋਈ ਮੇਰੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਸਬੰਧ, ਕੋਈ ਕਈ ਵਾਰੀ ਆਪਣਾ ਹੁੰਦਾ ਕੋਈ ਰਿਸ਼ਤੇਦਾਰੀ ਦਾ ਕਿਸੇ ਤਰ੍ਹਾਂ ਦਾ। ਹਾਂ, ਇੱਕ ਸਬੰਧ ਹੈਗਾ ਵੀ ਇਹ ਸਾਡੇ ਹਲਕੇ ਦਾ ਨਾਗਰਿਕ ਜ਼ਰੂਰ ਹੈਗਾ। ਖੋਜ ਕਰਨਾ ਚਾਹੀਦਾ।
ਤੁਹਾਨੂੰ ਹੀ ਟਾਰਗੇਟ ਕਿਉਂ ਕੀਤਾ ਗਿਆ? ਕੀ ਸਮਝਦੇ ਹੋ ਇਸ ਦੇ ਪਿੱਛੇ?
ਇਹ ਤਾਂ ਹੁਣ ਜਿਨ੍ਹਾਂ ਨੇ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਪੁੱਛੋ।
ਹੂੰ
ਹਾਂ ਜੀ ਭਾਈ ਦੱਸੋ, ਜੇ ਤਾਂ ਕੋਈ ਸਬੂਤ ਹੈ ਤਾਂ ਪ੍ਰੂਫ ਪੇਸ਼ ਕਰ ਦਿਓ, ਫਿਰ ਮੈਂ ਜਵਾਬ ਦੇ ਹਾਂ।
ਹੂੰ
ਪਰ ਆਪਾਂ ਹੁਣ ਇੱਕ ਵੀਡੀਓ ਨੂੰ ਟਰੋਲ ਕਰਕੇ ਕਹਿ ਦਈਏ ਵੀ ਫਲਾਣਾ ਹੁਣ ਚੋਰ ਬਣ ਗਿਆ।
ਸੋ ਜਿਸ ਜਿਸ ਸ਼ੈੱਡ ਦੀ ਗੱਲ ਕਰ ਰਹੇ ਹੋ ਤੁਸੀਂ, ਉਹ ਤੁਹਾਡਾ ਸ਼ੈੱਡ ਵਾਕਈ?
ਮੈਂ ਕਿਹਾ ਜੀ ਮੇਰਾ ਕੋਈ ਸ਼ੈੱਡ ਨਹੀਂ ਗਾ।
ਹੂੰ ਸ਼ੰਭੂ ਅਤੇ ਖਨੌਰੀ ਬਾਰਡਰ ਤੋਂ ਜੋ ਧਰਨਾ ਚੱਕਿਆ ਗਿਆ ਤਾਂ ਕਿਸਾਨਾਂ ਦਾ ਬਹੁਤ ਸਾਰਾ ਰਿਹਾ ਕਿ ਟਰਾਲੀਆਂ ਸਮੇਤ ਹੋਰ ਸਮਾਨ ਉਹ ਗਾਇਬ ਹੁੰਦਾ, ਜਿਹਦੇ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਇੱਕ ਨਾਮ ਚਰਚਾ ਦੇ ਵਿੱਚ ਆਉਂਦਾ ਗੁਰਲਾਲ ਘਨੌਰ ਦਾ, ਕਿ ਉਹਨਾਂ ਦੇ ਜਿਹੜੇ ਕਿ ਸ਼ੈੱਡ ਦੇ ਹੇਠ ਜਿਹੜੇ ਕਿ ਕਈ ਟਰਾਲੀਆਂ ਮਿਲੀਆਂ ਹੈਗੀਆਂ ਨੇ। ਸਾਡੇ ਨਾਲ ਗੁਰਲਾਲ ਘਨੌਰ ਮੌਜੂਦ ਹੈਗੇ ਨੇ। ਸੋ ਇਹ ਮੁੱਦਾ ਵਿਰੋਧੀਆਂ ਵੱਲੋਂ ਵਿਧਾਨ ਸਭਾ ਦੇ ਵਿੱਚ ਵੀ ਚੁੱਕਿਆ ਗਿਆ। ਆਖਰਕਾਰ ਸੱਚਾਈ ਕੀ ਹੈ ਜੋ ਤੁਹਾਡੇ ਤੇ ਐਲੀਗੇਸ਼ਨ ਲੱਗ ਰਹੇ ਨੇ?
ਉਹ ਮੁੰਡਾ ਜੀ ਕੋਈ ਨੀਟੂ ਆ, ਨੀਟੂ ਆ ਜਾਂ ਨੀਟੂ, ਮੈਨੂੰ I don't know, ਬਹੁਤਾ ਨਹੀਂ ਪਤਾ ਮੈਨੂੰ ਉਹਦਾ। ਪਿੰਡ ਉਹਦਾ ਲੋ ਸਿੰਬਲੀ ਹੈ। ਉਹਦੇ ਸ਼ੈੱਡ ਦੇ ਵਿੱਚ ਸਭ ਤੋਂ ਪਹਿਲਾਂ ਟਰਾਲੀਆਂ ਜਿਹੜੀਆਂ ਉਹਦੇ ਸ਼ੈੱਡ ਚੋਂ ਮਿਲੀਆਂ। ਉਹਦਾ ਸਬੰਧ ਜਿਹੜਾ congress ਸਰਕਾਰ ਦੇ ਨਾਲ ਸੀ। ਮੈਨੂੰ ਇੱਕ ਮੁੰਡਾ ਦੁਆਬਾ ਯੂਨੀਅਨ ਦਾ ਸੀ, ਮੈਨੂੰ ਉਹਦਾ ਫੋਨ ਆਇਆ, ਕਹਿੰਦਾ ਬਾਈ ਜੀ ਲੋ ਸਿੰਬਲੀ ਪਈਆਂ ਨੇ। ਮੈਂ ਕਿਹਾ ਜੀ ਮੈਂ ਪੁਲਿਸ ਨੂੰ ਕਹਿ ਦੇਣਾ, ਇੰਸਪੈਕਟਰ ਸਾਹਿਬ ਨੂੰ, ਵੀ ਤੁਸੀਂ ਜਾਓ ਤੇ ਜਾ ਕੇ ਆਪਣੀਆਂ ਟਰਾਲੀਆਂ ਜਿਹੜੀਆਂ ਕਰ ਲਓ।
ਸੋ ਕੁਛ ਦਿਖਾਣੀ ਚਾਹੋਗੀ ਪਿਕਚਰ, ਕਿਸ ਮੁੰਡੇ ਦੀ ਤੁਸੀਂ ਗੱਲ ਕਰ ਰਹੇ ਹੋ?
ਇਹ ਮੁੰਡਾ ਸੀਗਾ ਸਭ ਤੋਂ ਪਹਿਲਾਂ ਜਿਹੜਾ ਸੀਗਾ, ਇਹਦੇ ਗਡਾਊਨ ਚੋਂ, ਇਹਦੇ ਸ਼ੈੱਡ ਚੋਂ ਮਿਲੀਆਂ। ਉਸ ਤੋਂ ਬਾਅਦ
ਇਹ ਤੁਹਾਡੇ ਹੀ ਇਲਾਕੇ ਦਾ ਰਹਿਣ ਵਾਲਾ, ਪਿੰਡ ਦਾ ਰਹਿਣ ਵਾਲਾ ਜਾਂ ਕੋਈ ਬਾਹਰ?
ਇਹ ਮੇਰੇ ਪਿੰਡ ਦਾ ਨਹੀਂ, ਮੇਰਾ ਪਿੰਡ ਜੱਦੀ ਦਾ, ਮੇਰਾ ਪਿੰਡ ਵੈਸੇ ਮਾੜੂ ਸੀ ਅਤੇ ਕਬੱਡੀ ਆਪਾਂ ਸਾਰੀ ਉਮਰ ਜਿਹੜੀ ਆ ਉਹ ਘਨੌਰ ਦੇ ਲਈ ਖੇਡੀ, ਘਨੌਰ ਨੇ ਹੀ ਐਮ ਐਲ ਏ ਬਣਾਇਆ।
ਹੂੰ ਹੂੰ
ਅਤੇ ਇਸ ਦਾ ਕੋਈ ਮੇਰੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਸੰਬੰਧ, ਕੋਈ ਕਈ ਵਾਰੀ ਆਪਣਾ ਹੁੰਦਾ ਕੋਈ ਰਿਸ਼ਤੇਦਾਰੀ ਦਾ ਕਿਸੇ ਤਰ੍ਹਾਂ ਦਾ।
ਹੂੰ
ਹਾਂ, ਇੱਕ ਸੰਬੰਧ ਹੈਗਾ ਵੀ ਇਹ ਸਾਡੇ ਹਲਕੇ ਦਾ ਨਾਗਰਿਕ ਜ਼ਰੂਰ ਹੈਗਾ।
ਅੱਛਾ।
ਭਾਈ ਲੋਕਾਂ ਨੇ ਵੋਟਾਂ ਪਾ ਕੇ ਐਮ ਐਲ ਏ ਬਣਾਇਆ, ਘਨੌਰ ਹਲਕੇ ਨੇ ਬਣਾਇਆ, ਕੋਈ ਗੱਲ ਨਹੀਂ, ਉਹਦਾ ਸੰਬੰਧ ਕਿਸੇ ਨਾਲ ਹੋ ਸਕਦਾ, ਪਰ ਹਲਕੇ ਘਨੌਰ ਨਾਲ ਤਾਂ ਹੁਣ ਸਾਰਿਆਂ ਦਾ, ਮੈਂ ਐਮ ਐਲ ਏ ਕਿਸੇ ਇੱਕ ਦਾ ਤਾਂ ਨਹੀਂ, ਹੁਣ ਤਾਂ ਸਾਰਿਆਂ ਦਾ।
ਹੂੰ
ਸਮਾਨ ਤਾਂ ਮਿਸ ਖਨੌਰੀ ਤੋਂ ਵੀ ਹੋਇਆ ਹੋਣਾ, ਉੱਥੇ ਤਾਂ ਗੁਰਲਾਲ ਘਨੌਰ ਨਹੀਂ ਗਿਆ।
ਹੂੰ ਹੂੰ
ਇੱਥੇ ਜਿਹੜਾ ਸਮਾਨ ਮਿਸ ਹੋਇਆ, ਮੈਂ ਐਮ ਐਲ ਏ ਹੋਣ ਤੋਂ ਪਹਿਲਾਂ ਇੱਕ ਐਮ ਐਲ ਏ ਹੋਣ ਤੋਂ ਪਹਿਲਾਂ ਇੱਕ ਕਬੱਡੀ ਪਲੇਅਰ ਸੀ। ਸਾਰੀ ਦੁਨੀਆ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਇੰਗਲੈਂਡ, ਕੈਨੇਡਾ, ਅਮਰੀਕਾ ਕਬੱਡੀ ਖੇਡੀ। ਹਿੰਦੁਸਤਾਨ ਦਾ, ਪੰਜਾਬ ਦਾ ਕੋਈ ਮੈਨੂੰ ਲੱਗਦਾ ਪੰਦਰਾਂ ਵੀਹ ਸਾਲ ਝੰਡਾ ਬੁਲੰਦ ਰੱਖਿਆ। ਸੋ ਮੈਨੂੰ ਲੱਗਦਾ ਵੀ ਆਪਾਂ ਨੂੰ ਇਹ ਗੱਲਾਂ ਨੂੰ ਸੰਕੋਚ ਕਰਨਾ ਚਾਹੀਦਾ।
ਸੋ ਤੁਹਾਨੂੰ ਹੀ ਟਾਰਗੇਟ ਕਿਉਂ ਕੀਤਾ ਗਿਆ? ਕੀ ਸਮਝਦੇ ਹੋ ਇਸ ਦੇ ਪਿੱਛੇ?
ਇਹ ਤਾਂ ਹੁਣ ਜਿਨ੍ਹਾਂ ਨੇ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਪੁੱਛੋ।
ਹੂੰ
ਹਾਂ ਜੀ ਭਾਈ ਦੱਸੋ, ਜੇ ਤਾਂ ਕੋਈ ਸਬੂਤ ਹੈ ਤਾਂ ਪ੍ਰੂਫ ਪੇਸ਼ ਕਰ ਦਿਓ, ਫਿਰ ਮੈਂ ਜਵਾਬਦੇਹ ਹਾਂ।
ਹੂੰ
ਪਰ ਆਪਾਂ ਹੁਣ ਇੱਕ ਵੀਡੀਓ ਨੂੰ ਟਰੋਲ ਕਰਕੇ ਕਹਿ ਦਈਏ ਵੀ ਫਲਾਣਾ ਹੁਣ ਚੋਰ ਬਣ ਗਿਆ।
ਸੋ ਜਿਸ ਜਿਸ ਸ਼ੈੱਡ ਦੀ ਗੱਲ ਕਰ ਰਹੇ ਹੋ ਤੁਸੀਂ, ਉਹ ਤੁਹਾਡਾ ਸ਼ੈੱਡ ਹੈ ਬਾਕੀ?
ਮੈਂ ਕਿਹਾ ਜੀ ਮੇਰਾ ਕੋਈ ਸ਼ੈੱਡ ਨਹੀਂ ਗਾ, ਮੇਰਾ ਕੋਈ ਸ਼ੈੱਡ ਨਹੀਂ ਗਾ।
ਹੂੰ
ਮੇਰਾ ਸ਼ੈੱਡ ਮੇਰੀ ਰਿਹਾਇਸ਼ ਯੂਨੀਵਰਸਿਟੀ ਆ, ਉੱਥੇ ਸਾਰੇ ਮੈਨੂੰ ਲੱਗਦਾ ਬਹੁਤ ਸਾਰੇ ਬੰਦੇ ਆਏ ਵੀ ਹੋਣਗੇ, ਸ਼ੈੱਡ 'ਚ ਬਹਿ ਕੇ ਚਾਹ ਪੀਤੀ ਹੋਣੀ, ਪਰ ਉੱਥੇ ਟਰੈਕਟਰ ਟਰਾਲੀਆਂ ਕੁਛ ਨਹੀਂ ਗਾ।
ਹੂੰ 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 ਸੋ ਜੀ
ਠੀਕ ਹੈ ਜੀ, ਨਾ ਮੇਰਾ ਘਰ ਆ ਉਹ, ਉਹ ਤਾਂ ਇੱਕ ਰਿਪੇਅਰ ਵਾਲੇ ਦੀ ਗਰਾਜ ਆ ਅਤੇ ਉਹਦਾ ਸੰਬੰਧ ਜਿਹੜਾ ਪਿੰਡ ਲੋਹ ਸਿੰਬਲੀ ਦੇ ਨਾਲ ਹੈ, ਪੁਰਾਣਾ ਸੰਬੰਧ ਜਿਹੜਾ ਉਹਦਾ congress ਨਾਲ ਸੀ, ਅੱਜ ਉਹ ਕਿਹਦੇ ਨਾਲ ਆ ਮੈਨੂੰ ਇਹ ਵੀ ਨਹੀਂ ਪਤਾ।
ਹੂੰ ਸੋ ਜਦੋਂ ਵੀਡੀਓ ਵਾਇਰਲ ਹੋਈ, ਕੋਈ ਕਿਸਾਨ ਤੁਹਾਡੇ ਤੱਕ ਪਹੁੰਚਿਆ ਕਿ ਅਸੀਂ?
ਮੇਰੇ ਨਾਲ ਇੱਕ ਕਿਸਾਨ ਨੇ, ਵੀਡੀਓ ਨਹੀਂ, ਮੇਰੇ ਨਾਲ ਇੱਕ ਕਿਸਾਨ ਨੇ ਗੱਲ ਕੀਤੀ ਸੀ ਦੁਆਬੇ ਦੇ ਨੇ, ਮੈਨੂੰ ਕਹਿਣ ਲੱਗਿਆ ਜੀ ਆਹ ਗੱਲਬਾਤ ਆ। ਮੈਂ ਕਿਹਾ ਜੀ ਐਸ ਐਚ ਓ ਸਾਹਿਬ ਨੂੰ ਕਹਿ ਦੇਣਾ ਜਾ ਕੇ ਮਿਲ ਲਓ।
ਹੂੰ
ਉਹ ਮੈਂ ਤੁਹਾਨੂੰ ਕਹਿ ਵੀ ਦੇਣਾ, ਇਹਦੇ 'ਚ ਹੋਣਾ ਮੇਰੇ ਕੋਲ ਰਿਕਾਰਡਿੰਗ, ਵੀ ਜਾਂ ਉਹਨੂੰ ਇੱਕ ਪੁੱਛ ਵੀ ਲਿਓ ਵੀ ਤੇਰੀ ਮਦਦ ਹੋਈ ਸੀ ਜਾਂ ਨਹੀਂ ਸੀ ਹੋਈ।
ਹੂੰ ਹੂੰ
ਮੈਂ ਤੁਹਾਨੂੰ ਨੰਬਰ ਵੀ ਦੇ ਦਿਆਂਗਾ, ਉਹਨੂੰ ਪੁੱਛ ਲਿਓ ਭਾਈ ਤੇਰੀ ਮਦਦ ਜਿਹੜੀ
ਬਲਵਿੰਦਰ, ਇੰਸਪੈਕਟਰ ਸਾਹਿਬ ਨਾਲ ਗੱਲ ਕਰ ਲੈ, ਮੈਂ ਕਹਿ ਤਾ ਤੇਰਾ ਨਾਂ ਲੈ ਕੇ, ਕੋਈ ਵੀ ਕੰਮ ਹੈ ਮੇਰਾ ਨਾਂ ਲੈ ਕੇ ਕਰਾ ਲਾ ਜੋ ਮਰਜ਼ੀ।
ਆਏ। ਇਹ ਉਹੀ ਹੈ ਜੀ, ਆਹ ਲਓ ਜੀ, ਆਹ ਲਓ, ਇਹ ਉਸੇ ਦਿਨ ਦੀ ਵੀਡੀਓ
ਹਾਂਜੀ ਹਾਂਜੀ, ਓਕੇ ਓਕੇ ਭਾਜੀ, ਠੀਕ ਹੈ, ਮੈਂ ਕਰਦਾ।
ਹੂੰ
ਤੇ ਮੈਂ ਕਿਹਾ ਦਵਿੰਦਰ ਆ ਮੇਰਾ ਨਾਂ, ਦਵਿੰਦਰ ਸਿੰਘ। ਹਾਂਜੀ ਹਾਂਜੀ, thank you ਭਾਜੀ, ਮੈਂ ਕਰਦਾ ਇੰਸਪੈਕਟਰ ਸਾਹਿਬ ਨਾਲ ਗੱਲ। ਓਕੇ ਜੀ।
ਆ। ਆ ਉਹੀ ਸਮਾਂ ਜੀ, ਉਹੀ ਟਾਈਮ ਨੇ ਮੈਨੂੰ ਕਾਲ ਆਈ।
ਹੂੰ
ਉਸ ਤੋਂ ਬਾਅਦ ਤਾਂ ਪਰ ਲੋੜ ਹੀ ਨਹੀਂ ਪਈ, ਕਹਿੰਦੇ ਜੀ ਚੋਰ ਹੀ ਐਮ ਐਲ ਏ ਲੱਭ ਗਿਆ।
ਸੋ
ਮੈਂ ਕਿਹਾ ਤਾਂ ਕੰਮ ਹੀ ਨਿਬੜ ਗਿਆ, ਪਰ ਆਪਾਂ ਹੁਣ ਦੋ ਦਿਨ ਬਾਅਦ ਮਿਲਦੇ ਹਾਂ।
ਸੋ ਸੋ ਜਿਸ ਦੇ ਵੱਲੋਂ ਵੀਡੀਓ ਵਾਇਰਲ ਕੀਤੀ ਗਈ, ਉਸ ਦੀ ਸ਼ਨਾਖਤ ਕੀਤੀ, ਕੋਈ ਐਕਸ਼ਨ ਲਿਆ ਗਿਆ ਤੁਸੀਂ?
ਠੀਕ, ਉਹ ਕੋਈ ਸ਼ਨਾਖਤ ਫਿਲਹਾਲ ਤਾਂ ਮੈਨੂੰ ਲੱਗਦਾ ਤੁਸੀਂ ਵੀ ਹੈਲਪ ਕਰ ਦਿਓ, ਚੰਗੀ ਆ, ਤੁਹਾਡਾ ਕੰਮ ਮੇਰੇ ਨਾਲੋਂ ਜ਼ਿਆਦਾ ਤੇਜ਼ ਹੈ।
ਹਾਂ।
ਸੋ ਭਰਾਵੋ, ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ, ਕੋਈ ਗੱਲ ਨਹੀਂ, ਕਬੱਡੀ ਪਲੇਅਰ ਵੀ ਆ, ਸਮਾਜ ਦੇ ਵਿੱਚ ਵਿਚਰਨਾ ਵੀ ਆ।
ਹੂੰ ਸੋ ਸੋ ਜਿਨ੍ਹਾਂ ਦੇ ਵੱਲੋਂ ਹੁਣ ਵਿਧਾਨ ਸਭਾ ਦੇ ਵਿੱਚ ਐਲੀਗੇਸ਼ਨ ਲਗਾਏ ਗਏ, ਉਹਨਾਂ ਦੇ ਖਿਲਾਫ ਕੋਈ ਹੁਣ ਐਕਸ਼ਨ ਲੈਣ ਦਾ ਸੋਚਿਆ ਵਿਰੋਧੀਆਂ ਵੱਲੋਂ?
ਉਹ ਬਾਅਦ ਦੀਆਂ ਗੱਲਾਂ ਬਾਅਦ ਦੇ ਲਾਂਗੇ।
ਬਾਕੀ ਜਿਸ ਤਰ੍ਹਾਂ ਦੇ ਨਾਲ ਗੁਰਲਾਲ ਘਨੌਰ ਦੇ ਉੱਪਰ ਜਿਹੜਾ ਕੀ ਹੈ ਚੋਰੀ ਦੇ ਇਲਜ਼ਾਮ ਲੱਗਦੇ ਹੈਗੇ ਨੇ, ਤਾਂ ਉਹਨਾਂ ਦੇ ਵੱਲੋਂ ਪੂਰੇ ਮੁੱਦੇ ਦੇ ਉੱਪਰ ਆਪਣਾ ਪੱਖ ਰੱਖਿਆ ਗਿਆ। ਉਹਨਾਂ ਦਾ ਕਿਹਾ ਕਿ ਜਾਣਬੁੱਝ ਕੇ ਜਿਹੜੇ ਕਿ ਸਿਆਸੀ ਰੰਜਿਸ਼ ਦੇ ਤਹਿਤ ਇਹ ਸਭ ਕੁਝ ਕੀਤਾ ਗਿਆ, ਸਗੋਂ ਉਹਨਾਂ ਨੇ ਤਾਂ ਕਿਸਾਨਾਂ ਦੀ ਮਦਦ ਕੀਤੀ ਹੈ, ਕਿਸੇ ਦਾ ਸਮਾਨ ਨਹੀਂ ਚੱਕਿਆ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਵਿਧਾਨ ਸਭਾ।